ਕਿ ਲੋਕਾਂ ਦਾ ਵਿਸ਼ਵਾਸ ਜਿਹੜਾ ਉਹ ਅਕਾਲੀ ਦਲ ਬਾਦਲ ਤੋਂ ਕਾਫੀ ਉੱਠ ਗਿਆ। ਅਕਾਲੀ ਦਲ ਕੋਲ ਵਿਧਾਨ ਸਭਾ ਦੇ ਵਿੱਚ ਬੋਲਣ ਲਈ ਫਿਰ ਸਿੱਖਾਂ ਦੀ ਰਿਪਰੈਜ਼ੈਂਟੇਸ਼ਨ ਕਰੂ ਕੌਣ? ਪੰਥਾਂ ਦੇ ਪੰਥਕ ਮੁੱਦਿਆਂ ਦੀ ਗੱਲ ਕਰੂ ਕੌਣ? ਪੰਜਾਬ ਦੀ ਗੱਲ ਕਰੂ ਕੌਣ? ਕਿਉਂਕਿ ਲੋਕ ਜਿਹੜੇ ਆ ਕੋਈ ਨਾ ਕੋਈ ਰਾਹ ਲੱਭਦੇ ਪਏ ਜਿੱਥੇ ਸਿੱਖ ਪੰਥ ਨੂੰ ਦੁਬਾਰਾ ਖੜਾ ਕੀਤਾ ਜਾ ਸਕੇ। ਸਿੱਖ ਪੰਥ ਦੋ ਪਾਸਿਓਂ ਕਮਜ਼ੋਰ ਕੀਤਾ ਜਾ ਰਿਹਾ, ਇੱਕ ਤਾਂ ਬਾਹਰਲੀਆਂ ਤਾਕਤਾਂ ਕਮਜ਼ੋਰ ਕਰਨ ਲੱਗੀਆਂ ਹੋਈਆਂ, ਇੱਕ ਅੰਦਰਲੀਆਂ ਤਾਕਤਾਂ।
ਅੰਮ੍ਰਿਤਪਾਲ ਸਿੰਘ ਦਾ ਟਵੀਟ ਆਇਆ, ਉਹਦੇ ਵਿੱਚ ਆ ਲਿਖਿਆ ਗਿਆ ਆ ਕਿ ਪੰਜਾਬ ਤੇ ਪੰਥ ਦੇ ਮੁੱਦਿਆਂ ਨੂੰ ਵਿਚਾਰਿਆ ਜਾਵੇਗਾ ਇਸ ਪਾਰਟੀ ਦੇ ਥਰੂ। ਹੁਣ ਜੇ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ ਤਾਂ ਫਿਰ ਪੰਜਾਬ ਦੇ ਕੋਲ ਦੋ ਖੇਤਰੀ ਪਾਰਟੀਆਂ ਨਹੀਂ ਬਣ ਜਾਣਗੀਆਂ, ਔਰ ਫਿਰ ਇਹ ਦੋ ਖੇਤਰੀ ਪਾਰਟੀਆਂ ਕਿੱਦਾਂ ਉਲਝਣਗੀਆਂ ਆਪਸ ਵਿੱਚ?
ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਇਸੇ ਗੱਲ ਤੇ ਕਹਿੰਦੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਮਜ਼ੋਰ ਹੋ ਗਈ ਆ। ਪੰਜਾਬ ਨੂੰ ਤਾਂ ਇੱਕ ਜਿਹੜਾ ਨਾ ਇਹਨਾਂ ਨੇ ਟੂਲ, ਇੱਕ ਪਲੇ ਜਿਹੜਾ ਉਹਨੂੰ ਇਹਦੇ ਨਾਲ ਉਹ ਕਰਨਾ ਸ਼ੁਰੂ ਕਰਤਾ ਵੀ ਖੇਲੋ ਤੇ ਰਾਜ ਕਰੋ। ਤੁਹਾਨੂੰ ਲੱਗਦਾ ਕਿ ਸੁਖਬੀਰ ਬਾਦਲ ਦੁਬਾਰਾ ਖੜਾ ਹੋ ਜਾਏਗਾ, ਜਿਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਤਨਖਾਹੀਆ ਕਰਾਰ ਦਿੱਤਾ, ਸਜ਼ਾ ਵੀ ਭੁਗਤ ਲੈਣਗੇ? ਕਿ ਸਿੱਖ ਕੌਮ, ਪੰਥ ਦੇ ਲੋਕ ਜਿਹਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ, ਅੰਗ ਪਾੜੇ, ਉਹਨਾਂ ਦੇ ਨਾਲ ਗਲਵੱਕੜੀ ਪਾਉਣ ਵਾਲੇ ਨੂੰ ਪੰਜਾਬ ਦਾ ਹੀਰੋ ਦੁਬਾਰਾ ਬਣਾ ਲੈਣਗੇ? ਤੁਹਾਡਾ ਮਨ ਮੰਨਦਾ? ਬੀਬੀ ਜਗੀਰ ਕੌਰ ਦਾ ਜਵਾਬ ਦੇਣਾ ਵੀ ਬਣਦਾ, ਲੇਕਿਨ ਉਹਨਾਂ ਨੇ ਜਵਾਬ ਬਹੁਤ ਠੋਕਵਾਂ ਦਿੱਤਾ। ਜਦੋਂ ਹਾਈ ਕੋਰਟ ਨੇ ਬਰੀ ਕਰ ਦਿੱਤਾ ਫਿਰ ਤਾਂ ਉਹ ਕੰਮ ਹੀ ਖਤਮ ਹੋ ਜਾਂਦਾ। ਬਰੀ ਹੋਣ ਤੋਂ ਬਾਅਦ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹੇ ਆ, ਫਿਰ ਉਦੋਂ ਸਵਾਲ ਚੱਕਿਆ ਜਾਣਾ ਚਾਹੀਦਾ ਸੀਗਾ। ਦਿਖਦਾ ਪਿਆ ਸਾਫ਼ ਤੌਰ ਤੇ ਬਈ ਇਹ ਸਿਆਸੀ ਤੌਰ ਦੇ ਉੱਤੇ ਜਿਹੜਾ ਇਹ ਖੇਡ ਖੇਡੀ ਗਈ ਹੈ।
ਕਿਤੇ ਆ ਪੰਥ ਦੇ ਨਾਂ ਦੇ ਉੱਤੇ ਸਿਆਸੀ ਬਦਲਾਖੋਰੀ ਤਾਂ ਨਹੀਂ ਲਈ ਜਾ ਰਹੀ? ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਲਗਾਤਾਰ ਚਰਚਾਵਾਂ ਦਾ ਮਾਹੌਲ ਗਰਮ ਹੈ। ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਇੱਕ ਪਾਰਟੀ ਬਣਨ ਦੀ ਗੱਲ ਉਹਨਾਂ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਕਰ ਦਿੱਤੀ ਗਈ। ਨਾ ਸਿਰਫ ਤਰਸੇਮ ਸਿੰਘ, ਇਹਦੇ ਹਵਾਲੇ ਬੜੇ ਚਿਰ ਪਹਿਲਾਂ ਤੋਂ ਦਿੱਤੇ ਜਾ ਰਹੇ ਸੀ, ਭਾਵੇਂ ਉਹ ਸਰਬਜੀਤ ਸਿੰਘ ਖਾਲਸਾ ਹੋਣ, ਭਾਵੇਂ ਉਹ ਪਿਤਾ ਤਰਸੇਮ ਸਿੰਘ ਹੋਣ, ਭਾਵੇਂ ਉਹਨਾਂ ਦੇ ਨਾਲ ਦੇ ਕਰੀਬੀ ਸਾਥੀ ਹੋਣ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਹੋਣ। ਲਗਾਤਾਰ ਇੱਕ ਧੜੇ ਦੀ ਗੱਲ ਕੀਤੀ ਜਾ ਰਹੀ ਸੀ। ਉਹ ਧੜਾ ਹੁਣ ਇੱਕ ਸਿਆਸੀ ਪਾਰਟੀ ਬਣ ਕੇ ਉੱਭਰਿਆ। ਪਰ ਇੱਕ ਪਾਸੇ ਐਮਪੀ ਦੀ ਚੋਣ ਆਜ਼ਾਦ ਜਿੱਤਣਾ, ਦੂਜੇ ਪਾਸੇ ਇੱਕ ਪਾਰਟੀ ਦਾ ਗਠਨ ਕਰਨਾ ਔਰ ਉਸ ਪਾਰਟੀ ਦਾ ਭਵਿੱਖ, ਕੀ ਇਹ ਦੋਵੇਂ ਚੀਜ਼ਾਂ ਇਕੱਠੀਆਂ ਤੁਰ ਸਕਦੀਆਂ ਨੇ? ਕਿ ਜਿਹੋ ਜਿਹਾ ਹੰਗਾਰਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਾਂ ਸਰਬਜੀਤ ਖਾਲਸਾ ਨੂੰ ਇਕੱਲਿਆਂ ਲੜ ਕੇ ਮਿਲਿਆ ਸੀ, ਉਹ ਹੰਗਾਰਾ ਹੁਣ ਇਸ ਪਾਰਟੀ ਨੂੰ, ਨਵੀਂ ਬਣਨ ਵਾਲੀ ਪਾਰਟੀ ਨੂੰ ਮਿਲ ਸਕਦਾ ਕਿ ਨਹੀਂ, ਇਹਦੇ ਬਾਰੇ ਚਰਚਾ ਕਰਾਂਗੇ। ਦੂਜੀ ਗੱਲ, ਬੀਬੀ ਜਗੀਰ ਕੌਰ ਨੂੰ ਲੈ ਕੇ ਗੱਲ ਕਰਨੀ ਵੀ ਲਾਜ਼ਮੀ ਹੈ। ਲੰਘੇ ਦਿਨੀ ਉਹਨਾਂ ਨੂੰ ਨੋਟਿਸ ਜਾਰੀ ਹੁੰਦਾ ਹੈ, ਕੱਲ੍ਹ ਬੀਬੀ ਜਗੀਰ ਕੌਰ ਪੇਸ਼ ਹੁੰਦੇ ਨੇ ਅਕਾਲ ਤਖਤ ਸਾਹਿਬ, ਉੱਥੇ ਜਾ ਕੇ ਆਪਣਾ ਸਪਸ਼ਟੀਕਰਨ ਦਿੰਦੇ ਨੇ, ਉਹ ਗੱਲਾਂ ਵੀ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸ਼ੁਰੂਆਤ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਤੋਂ। ਉਹਨਾਂ ਦੇ ਪਿਤਾ ਨੇ ਸਾਫ਼ ਕਰ ਦਿੱਤਾ ਕਿ ਇੱਕ ਪਾਰਟੀ ਬਣਾਈ ਜਾਵੇਗੀ, ਉਸ ਪਾਰਟੀ ਨੂੰ ਸਿਆਸੀ ਤੌਰ ਤੇ ਚਲਾਇਆ ਜਾਵੇਗਾ। ਭਾਈ ਅੰਮ੍ਰਿਤਪਾਲ ਸਿੰਘ ਦਾ ਕਥਿਤ ਟਵੀਟ ਵੀ ਆ ਗਿਆ ਇਸ ਉੱਤੇ ਕਿ ਜਿਹੜੇ ਸੰਘਰਸ਼ ਕਰ ਰਹੇ ਉਹਨਾਂ ਦੀ ਬਾਂਹ ਫੜਾਂਗੇ, ਉਹਨਾਂ ਦੇ ਨਾਲ ਰਲ ਕੇ ਚੱਲਾਂਗੇ। ਕਿਵੇਂ ਦੇਖ ਰਹੇ ਹੋ ਇਸ ਪਾਰਟੀ ਦੀ ਸਿਰਜਣਾ ਨੂੰ?
ਸਾਹਿਬ ਸਿੰਘ ਜੀ, ਦੇਖੋ, ਮੈਂ ਨਾ ਤੁਹਾਡਾ ਜਦੋਂ ਤੁਸੀਂ ਹੁਣ ਬੋਲ ਰਹੇ ਸੀ ਇਹੀ ਸੋਚ ਰਿਹਾ ਸੀ ਬਈ ਸਿੱਖ ਕੌਮ 'ਚ ਨਿਘਾਰ ਕਿੰਨਾ ਆ ਗਿਆ, ਕਿੱਥੋਂ ਸ਼ੁਰੂ ਹੋਈ ਹੈ ਤੇ ਕਿੱਥੇ ਤੱਕ ਆਪਾਂ ਪਹੁੰਚ ਚੁੱਕੇ ਹਾਂ। ਬੇਸ਼ੱਕ ਆਪਣੇ ਸਾਰਿਆਂ ਦੇ ਉੱਤੇ ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਕਲਗੀਧਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪੂਰੀ ਚੜ੍ਹਦੀ ਕਲਾ 'ਚ ਰਹਿਣ ਦਾ ਆਸ਼ੀਰਵਾਦ ਹੈ, ਲੇਕਿਨ ਫਿਰ ਵੀ ਅੱਜ ਸਿੱਖ ਕੌਮ ਦੇ ਅੱਗੇ ਕਿੰਨੀਆਂ ਚੁਣੌਤੀਆਂ, ਇੰਨੀਆਂ ਚੁਣੌਤੀਆਂ ਹੈਗੀਆਂ। ਖੈਰ, ਇਹ ਚੁਣੌਤੀਆਂ ਤਾਂ ਜੇ ਕਹੀਏ ਕਿ ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਕਾਰਜਕਾਲ ਤੋਂ ਹੀ ਸੀਗੀਆਂ ਕਿ ਕਿੰਨੀਆਂ ਚੁਣੌਤੀਆਂ ਦਾ ਸਾਹਮਣਾ ਕਰ ਰਿਹਾ। ਇੱਕ ਤਾਂ ਜਿਹੜੀ ਸਿੱਖਾਂ ਦੇ ਅੰਦਰ ਸਿੱਖੀ ਨੂੰ ਕਮਜ਼ੋਰ ਕਰਨ ਲਈ ਤਾਕਤਾਂ ਲੱਗੀਆਂ ਹੋਈਆਂ, ਇੱਕ ਜਿਹੜੇ ਬਾਹਰੀ ਹਮਲੇ ਸਿੱਖਾਂ ਨੂੰ ਕਮਜ਼ੋਰ ਕਰਨ ਲਈ ਹੋ ਰਹੇ ਨੇ ਉਹ ਅਲੱਗ ਲੱਗੇ ਹੋਏ ਆ। ਤੇ ਮੈਂ ਕਹਿੰਦਾ ਫਿਰ ਬੜੀ ਹਿੰਮਤ ਹੈ, ਬੜੀ ਚੜ੍ਹਦੀ ਕਲਾ ਕਿ ਜਿਹੜਾ ਅੱਜ ਸਿੱਖ ਕੌਮ ਮੇਰੇ ਵੀਰ ਚੜ੍ਹਦੀ ਕਲਾ 'ਚ ਨੇ, ਔਰ ਫਿਰ ਵੀ ਅੱਜ ਮਨ ਦੇ ਵਿੱਚ ਇਹ ਹੈਗਾ ਕਿ ਅਸੀਂ ਜਿਹੜਾ ਵਾ ਜ਼ੁਲਮ ਦੇ ਅੱਗੇ, ਉਹਨਾਂ ਤਾਕਤਾਂ ਦੇ ਅੱਗੇ ਜਿਹੜਾ ਸਾਨੂੰ ਖੋਖਲਾ ਕਰ ਰਹੀਆਂ, ਝੁਕਣਾ ਨਹੀਂ ਹੈਗਾ। ਮੈਂ ਨਾ ਇੱਕ ਦਿਨ ਮਹਾਰਾਜਾ ਰਣਜੀਤ ਸਿੰਘ ਬਾਰੇ ਪੜ੍ਹ ਰਿਹਾ ਸੀ ਕਿ ਕਿੰਨਾ ਯਾਰ ਉਹਨਾਂ ਨੇ ਕਿੰਨਾ ਦੇਖੋ ਤੁਸੀਂ ਯਸ਼ ਕਮਾਇਆ, ਪਰ ਫਿਰ ਵੀ ਉਹਨਾਂ ਨੂੰ ਤਾਕਤਾਂ ਨੇ ਅਯਾਸ਼ ਹਰ ਚੀਜ਼, ਬਈ ਇੰਨੀਆਂ ਰਾਣੀਆਂ, ਗਿਆਰਾਂ ਰਾਣੀਆਂ, ਆਪਣੀ ਜਿਹੜੀ ਨੱਚਣ ਵਾਲੀ ਆ ਉਹਦੇ ਨਾਲ ਇਹਦਾ ਪ੍ਰੇਮ ਪ੍ਰਸੰਗ ਆ, ਕਿੰਨਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਕੋਈ ਉਹਦੇ ਯਸ਼ ਦੀ ਗੱਲ ਨਹੀਂ ਕਰਦਾ। ਮਹਾਰਾਜਾ ਰਣਜੀਤ ਸਿੰਘ ਨੇ ਖਾ ਉਹਦਾ ਰਾਜ ਕਿੰਨਾ ਜ਼ਬਰਦਸਤ ਉਹਨੇ ਖਾਲਸਾ ਰਾਜ ਦਿੱਤਾ, ਉਹ ਕਿੰਨੇ ਯੋਧੇ ਉਹਨੇ ਸ਼ਾਮ ਸਿੰਘ ਅਟਾਰੀ ਵਰਗੇ ਆਪਣੇ ਸੈਨਾਪਤੀ ਰੱਖੇ। ਤੇ ਉਦੋਂ ਵੀ ਦੇਖੋ ਤੁਸੀਂ, ਉਦੋਂ ਵੀ ਦੇਖੋ ਸ਼ਾਮ ਸਿੰਘ ਅਟਾਰੀ, ਜੇ ਉਹਦੀ ਤੁਸੀਂ ਪੜ੍ਹੋ ਬਈ ਉਹ ਸ਼ਾਮ ਸਿੰਘ ਅਟਾਰੀ ਦੀ ਸ਼ਹਾਦਤ ਕਿਵੇਂ ਹੋਈ, ਉਹ ਵੀ ਸਿੱਖਾਂ ਦੀ ਗੱਦਾਰੀ ਕਰਕੇ ਹੋਈ। ਤੇ ਉਹ ਯੁੱਗ ਤਾਂ ਫਿਰ ਉਹ ਯੁੱਗ ਸੀਗਾ ਜਿਹਦੇ ਵਿੱਚ ਮਤਲਬ ਸਿੱਖ ਕੌਮ ਇੱਕ ਚੜ੍ਹਦੀ ਕਲਾ ਦੇ ਵਿੱਚ ਸੀ ਤੇ ਸੋਚਦੇ ਸੀ ਕਿ ਅਸੀਂ ਆਪਣਾ ਖਾਲਸਾ ਰਾਜ ਸਥਾਪਿਤ ਕਰਨਾ। ਲੇਕਿਨ ਹੁਣ ਤੁਸੀਂ ਦੇਖੋ, ਹੁਣ ਤਾਂ ਕਿੰਨਾ ਨਿਘਾਰ ਆ ਚੁੱਕਾ। ਹੁਣ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ, ਜਿਨ੍ਹਾਂ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਹੈ, ਉਹਨਾਂ ਨੇ ਉਹਨਾਂ ਨਾਲ ਗੱਡੀਆਂ 'ਚ ਘੁੰਮਦੇ ਪਏ ਨੇ। ਹੁਣ ਤਾਂ ਉਹ ਲੋਕ ਜਿਹੜੇ ਆ ਹਾਵੀ ਹੋ ਗਏ ਨੇ। ਔਰ ਮੌਜੂਦਾ ਦੌਰ ਜਿਹੜਾ ਮੈਂ ਹੁਣ ਤੁਸੀਂ ਸਵਾਲ ਕਰ ਰਹੇ ਸੀ, ਮੈਂ ਉਹਦੇ ਨਾਲ ਜੋੜ ਕੇ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਮੌਜੂਦਾ ਦੌਰ ਹੈ ਸਿੱਖ ਪੰਥ ਲਈ ਵੱਡੀਆਂ ਚੁਣੌਤੀਆਂ ਦਾ ਦੌਰ ਹੈ, ਔਰ ਇੱਕ ਪੰਥਕ ਸਪੇਸ ਜਿਹੜਾ ਰਾਜਨੀਤੀ ਦੇ ਵਿੱਚ ਆ ਉਹ ਖਾਲੀ ਪਿਆ ਹੋਇਆ, ਕਿਉਂਕਿ ਲੋਕਾਂ ਦਾ ਵਿਸ਼ਵਾਸ ਜਿਹੜਾ ਉਹ ਅਕਾਲੀ ਦਲ ਬਾਦਲ ਤੋਂ ਕਾਫੀ ਉੱਠ ਗਿਆ। ਉੱਠ ਕਿਵੇਂ ਗਿਆ? ਹੁਣ ਤਾਂ ਚਲੋ ਸਰਦਾਰ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਦਿੱਤੇ ਹੋਏ ਨੇ, ਲੇਕਿਨ ਪਾਰਟੀ ਦੇਖੋ ਤਿੰਨ ਸੀਟਾਂ ਦੇ ਉੱਤੇ ਆ ਗਈ ਹੈ। ਤਿੰਨ ਚੋਂ ਵੀ ਇੱਕ ਚਲੇ ਗਏ, ਦੋ ਰਹਿ ਗਏ, ਦੋ ਵੀ ਆਪਸ 'ਚੋਂ ਮਨਪ੍ਰੀਤ ਇਆਲੀ ਵੀ ਪਾਰਟੀ ਦੀਆਂ ਮੀਟਿੰਗਾਂ ਤੋਂ ਦੂਰ ਨੇ, ਮਜੀਠੀਆ ਸਾਹਿਬ ਦੀ ਉੱਦਾਂ ਹੀ ਆਪਣੀ ਲਾਈਨ ਅਲੱਗ ਚੱਲ ਰਹੀ ਹੈ।
ਤੇ ਅਕਾਲੀ ਦਲ ਕੋਲ ਵਿਧਾਨ ਸਭਾ ਦੇ ਵਿੱਚ ਬੋਲਣ ਲਈ ਫਿਰ ਸਿੱਖਾਂ ਦੀ ਰਿਪਰੈਜ਼ੈਂਟੇਸ਼ਨ ਕਰੂ ਕੌਣ? ਪੰਥਾਂ ਦੇ ਪੰਥਕ ਮੁੱਦਿਆਂ ਦੀ ਗੱਲ ਕਰੂ ਕੌਣ? ਪੰਜਾਬ ਦੀ ਗੱਲ ਕਰੂ ਕੌਣ? ਇਹ ਤਾਂ ਆਮ ਆਦਮੀ ਪਾਰਟੀ ਨਹੀਂ ਕਰ ਸਕਦੀ, ਕਿਉਂਕਿ ਇਹਨਾਂ ਦੇ ਦਿੱਲੀ ਦੇ ਵਿੱਚ ਆਪਣਾ ਹਰਿਆਣੇ ਚੋਣਾਂ ਲੜ ਰਹੇ ਨੇ, ਦਿੱਲੀ ਦੇ ਵਿੱਚ ਇਹਨਾਂ ਦੀ ਆਪਣੀ ਸਰਕਾਰ ਹੈ, ਪੰਜਾਬ ਅਤੇ ਦਿੱਲੀ ਦੀ ਆਪਸ 'ਚ ਟੱਸਲ ਹੈਗੀ ਹੈ। ਇਸ ਕਰਕੇ ਉਹ ਜਿਹੜੀ ਆ ਪੰਜਾਬੀ ਨਾਲ ਪੰਜਾਬ ਦੇ ਲੋਕ ਉੱਦਾਂ ਵੀ ਦਿੱਲੀ ਵਾਲਿਆਂ ਦੀ ਗੱਲ ਘੱਟ ਸੁਣ ਕੇ ਰਾਜੀ ਹੁੰਦੇ ਆ। ਅਤੇ ਜੇ ਆਪਾਂ ਦੂਜੇ ਪਾਸੇ ਗੱਲ ਕਰੀਏ, ਕਾਂਗਰਸ ਹੈ, ਕਾਂਗਰਸ ਦੇ ਆਪਣੇ ਦਿੱਲੀ ਦੇ ਨੈਸ਼ਨਲ ਇੰਟਰਸਟ ਹੈਗੇ ਆ, ਅਤੇ ਕਿੱਥੇ ਕੌਣ ਕਰੂਗਾ ਪੰਜਾਬ ਦੀ ਗੱਲ ਫਿਰ? ਉਹ ਇੱਕ ਅਕਾਲੀ ਦਲ ਤਾਂ ਬਿਲਕੁਲ ਜ਼ਮੀਨ 'ਤੇ ਆ, ਉਹ ਲੋਕਾਂ ਦਾ ਸਭ ਤੋਂ ਵੱਡੀ ਗੱਲ ਹੈ ਵਿਸ਼ਵਾਸ ਉੱਡ ਗਿਆ ਹੋਇਆ। ਫਿਰ ਆਉਂਦਾ ਬਈ ਕੋਈ ਪੰਜਾਬ ਦੇ ਵਿੱਚੋਂ ਪੰਥ ਕੋਈ ਤਾਂ ਖੜ੍ਹਾ ਹੋਵੇ ਜਿਹੜਾ ਸਿੱਖੀ ਨੂੰ ਖੜ੍ਹਾ ਕਰੇ। ਅੱਜ ਕਿੱਥੇ ਲਿਆ ਕੇ ਆਪਾਂ ਖੜ੍ਹੇ ਹੋ ਗਏ ਹਾਂ। ਔਰ ਫਿਰ ਉਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਜਿੱਤਣਾ, ਸਰਬਜੀਤ ਸਿੰਘ ਖਾਲਸਾ ਹੋਰਾਂ ਦਾ ਜਿੱਤਣਾ, ਇਹ ਉਸੇ ਹਿੱਸਾ ਹੈ, ਕਿਉਂਕਿ ਪੰਥ ਦੇ ਜਿਹੜੇ ਸਿੱਖ ਕੌਮ ਦੇ ਵਿੱਚ ਲੋਕ ਨੇ, ਉਹਨਾਂ ਨੂੰ ਕੋਈ ਰਸਤਾ ਜਾਂ ਕੋਈ ਆਸ਼ਾ ਦਿਖਦੀ ਨਹੀਂ ਪਈ। ਉਹਨਾਂ ਨੂੰ ਸਿਰਫ ਆਹ ਆਸ਼ਾ ਦਿਖੀ ਹੈ ਕਿ ਖਰੇ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਸਾਡੀ ਕੌਮ ਜਿਹੜੀ ਜ਼ਮੀਨ ਵੱਲ ਡਿੱਗਦੀ ਪਈ ਆ ਉਹਨੂੰ ਖੜ੍ਹਾ ਕਰੇਗਾ। ਕਿਉਂਕਿ ਤੁਸੀਂ ਇਹ ਦੇਖੋ ਯਾਰ, ਮੈਂ ਗੱਲ ਕਰ ਰਿਹਾ ਸੀਗਾ ਬਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਮ ਕੀ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਮ ਸਿੱਖੀ ਦਾ ਪ੍ਰਚਾਰ, ਸਿੱਖੀ ਦਾ ਪ੍ਰਸਾਰ, ਲੋਕਾਂ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਨਾ, ਔਰ ਜਿਹੜੀਆਂ ਤਾਕਤਾਂ ਸਿੱਖ ਪੰਥ ਨੂੰ ਕਮਜ਼ੋਰ ਕਰਨ 'ਤੇ ਲੱਗੀਆਂ, ਭਾਵੇਂ ਅੰਦਰੂਨੀ ਤਾਕਤਾਂ ਅਤੇ ਭਾਵੇਂ ਬਾਹਰੀ ਤਾਕਤਾਂ, ਉਹਨਾਂ ਨੂੰ ਡਟ ਕੇ ਉਹਨਾਂ ਦਾ ਮੁਕਾਬਲਾ ਕਰਨਾ। ਲੇਕਿਨ ਅੱਜ ਮੈਨੂੰ ਨਹੀਂ ਲੱਗਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹ ਸਿਆਸੀ ਗੱਲਾਂ ਜ਼ਿਆਦਾ ਕਰ ਰਹੇ ਨੇ। ਪੰਜਾਬ ਦੇ ਵਿੱਚੋਂ ਜਿਹੜੇ ਪੰਥਕ ਮੁੱਦੇ ਆ, ਜੇ ਮੈਂ ਅੱਜ ਤੁਹਾਨੂੰ ਤੁਹਾਡੇ ਹੀ ਜਿਹੜਾ ਇੱਕ ਮੈਂ ਪੁੱਛਣਾ ਵਾਂ, ਜ਼ਰੂਰ ਮੈਨੂੰ ਕਮੈਂਟ 'ਚ ਵੀ ਦੱਸਿਓ, ਜਿਹੜਾ ਵੀ ਮੇਰੀ ਇੰਟਰਵਿਊ ਨੂੰ ਸੁਣੇ, ਅੱਜ ਨੌਜਵਾਨੀ ਨੂੰ ਕੁੜੀ ਨੂੰ ਪੁੱਛਿਓ ਅਨੰਤ ਰਾਮ ਕੌਣ ਸੀ, ਸੁੱਖਾ ਕੌਣ ਸੀ, ਹਰੀਆ ਕੌਣ ਸੀ, ਮਨਸਾ ਰਾਮ ਕੌਣ ਸੀ। ਜੇ ਦੱਸ ਜਾਣ ਤੇ ਬਹੁਤ ਮੈਂ ਕਹੂੰਗਾ ਚਲੋ ਦੋ ਚਾਰ ਪਰਸੈਂਟ ਹੋਣਗੇ ਜਿਹੜੇ ਮੇਰੇ ਇੰਟਰਵਿਊ ਸੁਣਦੇ, ਆਪਣੇ ਬੱਚਿਆਂ ਨੂੰ ਜ਼ਰੂਰ ਪੁੱਛਣ ਇਹ ਚਾਰ ਕੌਣ ਸੀਗੇ, ਚਾਰ ਮਹਾਨੁਭਾਵ, ਚਾਰ ਵੱਡੀਆਂ ਸ਼ਖਸੀਅਤਾਂ ਕੌਣ ਸੀ ਅਤੇ ਇਹਨਾਂ ਦੀ ਸਿੱਖ ਪੰਥ ਨੂੰ ਸੁੱਖੇ, ਹਰੀਏ, ਅਨੰਤ ਰਾਮ ਅਤੇ ਮਨਸਾ ਰਾਮ ਦੀ ਦੇਣ ਕੀ ਸੀ। ਮੈਨੂੰ ਨਹੀਂ ਲੱਗਦਾ ਕੋਈ ਆਮ ਬੰਦਾ ਦੱਸ ਜਾਏਗਾ। ਇਹ ਕੰਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੈ, ਇਹ ਕੰਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਸ਼ਾਮ ਸਿੰਘ ਅਟਾਰੀ ਤੋਂ ਲੈ ਕੇ ਹੁਣ ਤੱਕ ਦੀ ਜਿਹੜੀ ਸਿੱਖ ਕੌਮ ਨਾਲ ਗੱਦਾਰੀ ਹੋਈ ਹੈ, ਉਹਦੇ ਬਾਰੇ ਲੋਕਾਂ ਦੇ ਵਿੱਚ ਲਿਜਾਣਾ, ਚਾਨਣਾ ਪਾਉਣਾ ਕਿ ਗੱਦਾਰਾਂ ਤੋਂ ਕਿਵੇਂ ਹਟਣਾ, ਕਿੱਦਾਂ ਆਪਾਂ ਆਪਣੀ ਕੌਮ ਨੂੰ ਮਤਲਬ ਜਿਹੜਾ ਚੜ੍ਹਦੀ ਕਲਾ 'ਚ ਰੱਖਣਾ, ਕਿਵੇਂ ਅਸੀਂ ਸਿੱਖ ਰਾਜ ਲਿੱਤਾ ਅਤੇ ਕਿਵੇਂ ਅਸੀਂ ਰਾਜ ਗਵਾਇਆ, ਕਿਵੇਂ ਅਸੀਂ ਜਿਹੜਾ ਵਾ ਖਾਲਸਾ ਪੰਥ, ਜਿਹੜਾ ਖਾਲਸਾ ਰਾਜ ਹੈ, ਉਹ ਲਿੱਤਾ ਤੇ ਕਿਵੇਂ ਅਸੀਂ ਗਵਾਇਆ, ਕਿੰਨਾ ਕਾਰਨਾਂ ਕਰਕੇ ਗਵਾਇਆ ਗਿਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਇਹ ਦੱਸਣ ਦੀ ਲੋੜ ਹੈ। ਤੇ ਦੱਸਣੀਆਂ ਕਿਹਨੇ ਆ? ਦੱਸਣੀਆਂ ਮੈਂ ਤਾਂ ਜਿੰਨਾ ਕੁ ਤੁਹਾਡੇ ਤੇ ਇੱਥੇ ਬੋਲ ਸਕਦਾ ਉਨਾ ਕੁ ਆ, ਠੀਕ ਹੈ ਨਾ, ਤੇ ਦੱਸਣਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆ। ਹੁਣ ਹੁਣ ਹਾਲਾਤ ਕੀ ਆ? ਹਾਲਾਤ ਇਹ ਹੈ ਕਿ ਸਿੱਖ ਕੌਮ ਦੇਖਦੀ ਪਈ ਹੈ ਬਈ ਅਸੀਂ ਜਿਹੜੇ ਆ ਕਿੱਧਰਲੇ ਪਾਸੇ ਜਾਈਏ, ਤੇ ਉਹਨਾਂ ਨੂੰ ਰਸਤਾ ਦਿਖਦਾ ਪਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ। ਹੁਣ ਜਿਵੇਂ ਨਵੀਂ ਪਾਰਟੀ ਬਣ ਰਹੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਸਿਰ ਤੇ ਆ ਰਹੀਆਂ, ਔਰ ਵੈਸੇ ਵੀ ਅਗਰ ਪੰਥਕ ਨਰੋਲ ਪੰਥਕ ਨੇ ਭਾਈ ਅੰਮ੍ਰਿਤਪਾਲ ਸਿੰਘ, ਤੇ ਜੇ ਉਹਨਾਂ ਨੂੰ ਲੋਕਾਂ ਦੇ ਗੁਰਦੁਆਰਿਆਂ ਦੇ ਵਿੱਚ ਜਿਵੇਂ ਕਿਤੇ ਅਨਾਉਂਸਮੈਂਟਾਂ ਹੋਣੀਆਂ ਸ਼ੁਰੂ ਹੋ ਗਈਆਂ, ਏਕੇ ਹੋ ਗਏ, ਮਤੇ ਪ੍ਰਵਾਨ ਹੋ ਗਏ, ਵਾਹਿਗੁਰੂ ਦੀ ਬਖਸ਼ਿਸ਼ ਹੋ ਗਈ, ਤੇ ਮੈਨੂੰ ਲੱਗਦਾ ਕਿ ਵਿਰੋਧੀ ਪਾਰਟੀਆਂ ਕੋਲ ਕੋਈ ਰਸਤਾ ਨਹੀਂ ਲੱਭਣਾ, ਕਿਉਂਕਿ ਲੋਕ ਜਿਹੜੇ ਆ ਕੋਈ ਨਾ ਕੋਈ ਰਾਹ ਲੱਭਦੇ ਪਏ ਜਿੱਥੇ ਸਿੱਖ ਪੰਥ ਨੂੰ ਦੁਬਾਰਾ ਖੜ੍ਹਾ ਕੀਤਾ ਜਾ ਸਕੇ। ਕਿਉਂਕਿ ਮੈਂ ਪਹਿਲੀ ਲਾਈਨ 'ਚ ਤੁਹਾਨੂੰ ਦੱਸਿਆ, ਸਿੱਖ ਪੰਥ ਦੋ ਪਾਸਿਓਂ ਕਮਜ਼ੋਰ ਕੀਤਾ ਜਾ ਰਿਹਾ। ਇੱਕ ਤਾਂ ਬਾਹਰਲੀਆਂ ਤਾਕਤਾਂ ਕਮਜ਼ੋਰ ਕਰਨ ਲੱਗੀਆਂ ਹੋਈਆਂ, ਇੱਕ ਅੰਦਰਲੀਆਂ ਤਾਕਤਾਂ ਕਮਜ਼ੋਰ ਕਰਨ ਲੱਗੀਆਂ ਹੋਈਆਂ। ਤੇ ਇਸ ਕਰਕੇ ਬੜਾ ਕੁਝ ਕਰਨ ਦੀ ਲੋੜ ਹੈ। ਜੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਜੀ ਨੇ ਪਾਰਟੀ ਅਨਾਉਂਸ ਕੀਤੀ ਹੈ ਤੇ ਕੋਈ ਸੋਚ ਸਮਝ ਕੇ ਕੀਤੀ ਹੈ। ਉਹਨਾਂ ਦਾ ਟਵੀਟ ਵੀ ਆ ਗਿਆ ਭਾਈ ਸਾਹਿਬ ਦਾ। ਤੇ ਜੇ ਇਹ ਪੰਥਕ ਪਾਰਟੀ ਨਰੋਲ ਬਣ ਕੇ ਨਿਕਲ ਆਈ ਤੇ ਮੈਨੂੰ ਲੱਗਦਾ ਪੰਜਾਬ ਦੀ ਸਿਆਸਤ 'ਚ ਵੱਡਾ ਬਦਲਾਵ ਹੋਏਗਾ।
ਅੱਛਾ ਡਾਕਟਰ ਸਾਹਿਬ, ਇੱਕ ਪਾਸੇ ਉਹਨਾਂ ਨੇ ਆਪਣੇ ਟਵੀਟ ਦੇ ਵਿੱਚ ਆ ਵੀ ਲਿਖਿਆ, ਜਿਹੜਾ ਕਥਿਤ ਅੰਮ੍ਰਿਤਪਾਲ ਸਿੰਘ ਦਾ ਟਵੀਟ ਆਇਆ, ਉਹਦੇ ਵਿੱਚ ਆ ਲਿਖਿਆ ਗਿਆ ਆ ਕਿ ਪੰਜਾਬ ਤੇ ਪੰਥ ਦੇ ਮੁੱਦਿਆਂ ਨੂੰ ਵਿਚਾਰਿਆ ਜਾਵੇਗਾ ਇਸ ਪਾਰਟੀ ਦੇ ਥਰੂ। ਹੁਣ ਜੇ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ ਤਾਂ ਫਿਰ ਪੰਜਾਬ ਦੇ ਕੋਲ ਦੋ ਖੇਤਰੀ ਪਾਰਟੀਆਂ ਨਹੀਂ ਬਣ ਜਾਣਗੀਆਂ? ਔਰ ਫਿਰ ਇਹ ਦੋ ਖੇਤਰੀ ਪਾਰਟੀਆਂ ਕਿੱਦਾਂ ਉਲਝਣਗੀਆਂ ਆਪਸ ਵਿੱਚ?
ਨਹੀਂ, ਖੇ ਦੇਖੋ ਪਤਾ ਕੀ ਹੈ, ਪਹਿਲੀ ਗੱਲ ਹੈਗੀ ਹੈ ਅਕਾਲੀ ਦਲ ਜਿਹੜਾ ਬਹੁਤ ਕਮਜ਼ੋਰ ਹੋ ਗਿਆ, ਉਹਦੇ ਹੋਣ ਦੇ ਨਾਲ ਪੰਜਾਬ ਵੀ ਕਮਜ਼ੋਰ ਹੋਇਆ। ਆਪਾਂ ਮੇਰੇ ਨਾਲ ਜਿਹੜਾ ਮਰਜ਼ੀ ਵਿਚਾਰਿਕ ਤੌਰ 'ਤੇ ਉੱਤੇ ਬਹਿਸ ਵੀ ਕਰ ਲੇ ਕਿ ਜਿੱਦਾਂ ਉੱਨੀ ਸੌ ਛਿਆਨਵੇਂ ਤੋਂ ਬਾਅਦ ਪੰਜਾਬ ਕਮਜ਼ੋਰ ਹੁੰਦਾ ਗਿਆ, ਜੇ ਉੱਨੀ ਸੌ ਚੁਰਾਸੀ ਜਿਹੜਾ ਕਾਲਾ ਦੌਰ ਹੈ, ਤੁਸੀਂ ਉਸ ਤੋਂ ਪਹਿਲਾਂ ਤੇ ਉੱਨੀ ਸੌ ਸੰਤਾਲੀ ਤੱਕ ਦੀ ਹਿਸਟਰੀ ਪੰਜਾਬ ਦੀ ਪੜ੍ਹੋ ਤੇ ਕਿਵੇਂ ਪੰਜਾਬੀਆਂ ਨੇ ਆਪਣਾ ਸੂਬਾ ਅਲੱਗ ਬਣਾਇਆ ਭਾਸ਼ਾ ਅਤੇ ਸੰਸਕ੍ਰਿਤੀ ਦੇ ਆਧਾਰ 'ਤੇ, ਐਮਰਜੈਂਸੀ ਦਾ ਡਟ ਕੇ ਮੁਕਾਬਲਾ ਕੀਤਾ ਔਰ ਹਕੂਮਤਾਂ ਨੂੰ ਸੋਚਣ ਲਈ ਮਜਬੂਰ ਕੀਤਾ। ਇਹ ਗੱਲ ਦਮਦਮਾ ਸਾਹਿਬ ਦੇ ਕਾਰਜਵਾਹਕ ਆਪਣੇ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਇਸੇ ਗੱਲ 'ਤੇ ਕਹਿੰਦੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਮਜ਼ੋਰ ਹੋ ਗਈ ਹੈ। ਮੈਂ ਆਪਣੇ ਹੋਸ਼ੋ ਹਵਾਸ ਦੇ ਵਿੱਚ ਇਹ ਗੱਲਾਂ ਨੂੰ ਪੜ੍ਹਿਆ ਵੀ ਹੈ, ਲਿਖਿਆ ਵੀ ਹੈ ਅਤੇ ਦੇਖਿਆ ਵੀ ਹੈ ਕਿ ਪੰਜਾਬ ਦੀ ਇੱਕ ਆਵਾਜ਼ ਨਾਲ ਪੂ- ਪੂਰਾ ਜਿਹੜਾ ਵਾ ਮੁਲਕ ਦੀ ਸਿਆਸਤ ਕੰਬ ਜਾਂਦੀ ਸੀ, ਲੇਕਿਨ ਕਿੱਥੇ ਲਿਆ ਕੇ ਖੜ੍ਹਾ ਕਰਤਾ। ਅੱਜ ਦੇਖੋ ਤੁਸੀਂ, ਮੈਂ ਅੱਗੇ ਵੀ ਕਹਿਣਾ ਹੁੰਦਾ, ਬੰਦੀ ਸਿੰਘਾਂ ਦੀ ਰਿਹਾਈ ਲਈ ਕਿੱਡਾ ਵੱਡਾ ਮੋਰਚਾ ਚੱਲ ਰਿਹਾ, ਕਿਸਾਨ ਬਾਰਡਰ 'ਤੇ ਬੈਠੇ ਹੋਏ ਨੇ, ਕੋਈ ਉਹਨਾਂ ਦੀ ਸੁਣਦਾ ਨਹੀਂ ਪਿਆ। ਪੰਜਾਬ ਦੇ ਵਿੱਚ ਕਿਹੜੀ ਰੀਹੈਬਿਲਿਟੇਸ਼ਨ ਮੈਨੂੰ ਦੱਸੋ ਹੋ ਰਹੀ ਹੈ? ਚਲੋ ਆਪਾਂ ਇਹ ਕਹੀਏ ਕਿ ਸਿੱਖ ਅੱਜ, ਚਲੋ ਬੁਰਾ ਨਾ ਮੰਨਿਓ, ਤੁਸੀਂ ਵੀ ਸਿੱਖ ਹੋ, ਮੈਂ ਵੀ ਸਿੱਖ ਆਈਡੀਓਲੋਜੀ ਨੂੰ ਮੰਨਦਾ।
ਮੈਨੂੰ ਦੱਸੋ ਕਿਹੜਾ ਸ਼ਹਿਰ ਹੈ ਜਿੱਥੇ ਸਿੱਖਾਂ ਦੀ ਆਬਾਦੀ ਜ਼ਿਆਦਾ? ਸ਼੍ਰੀ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਹੈਗਾ, ਉੱਥੇ ਸਿੱਖਾਂ ਦੀ ਆਬਾਦੀ ਜ਼ਿਆਦਾ? ਦੱਸੋ ਕਿੱਥੇ ਜ਼ਿਆਦਾ? ਆਪਾਂ ਸਿੱਖ ਸਟੇਟ 'ਚ ਬੈਠੇ, ਮੈਨੂੰ ਇੱਕ ਜ਼ਿਲ੍ਹਾ ਦੱਸ ਦਿਓ, ਤੁਸੀਂ ਕਹਿ ਦਿਓ ਇੱਥੇ ਸਿੱਖਾਂ ਦੀ ਆਬਾਦੀ ਜ਼ਿਆਦਾ। ਚਲੋ ਮੈਂ ਕਹਿੰਦਾ ਯਾਰ ਬਾਕੀ ਜਗ੍ਹਾ ਭਾਈਚਾਰਕ ਸਾਂਝ ਹੈ, ਪਰ ਤੁਸੀਂ ਇਹ ਦੱਸੋ ਜਿੱਥੇ ਹੋਲੀ ਸਿਟੀ ਹੈ, ਜਿੱਥੇ ਸਿੱਖਾਂ ਦਾ ਸਭ ਤੋਂ ਵੱਡਾ ਤੀਰਥ ਸਥਲ ਹੈ, ਜਿੱਥੇ ਸਭ ਤੋਂ ਵੱਡਾ ਸ੍ਰਿਸ਼ਟੀ ਨੂੰ ਚੱਲਣ ਵਾਲਾ ਅਕਸ਼ਰੀ ਅਕਾਲ ਤਖਤ ਸਾਹਿਬ ਹੈ, ਉੱਥੇ ਸਿੱਖਾਂ ਦੀ ਆਬਾਦੀ ਬਾਕੀ ਕਮਿਊਨਿਟੀਆਂ ਨਾਲੋਂ ਘੱਟ ਹੈ। ਕਿਉਂ? ਸਿੱਖਾਂ ਨੂੰ ਇੱਕ ਤਾਂ ਕਨਵਰਜ਼ਨ ਨੇ ਮਾਰ ਲਿਆ, ਦੂਜਾ ਕੈਨੇਡਾ ਅਮਰੀਕਾ ਦੀ ਖਿੱਚ ਨੇ ਮਾਰ ਲਿਆ, ਠੀਕ ਹੈ, ਤੀਜਾ ਡਰੱਗ ਨੇ ਮਾਰ ਲਿਆ, ਚੌਥਾ ਜਿਹੜੇ ਧਾਰਮਿਕ ਠੇਕੇਦਾਰ ਬਣਦੇ ਆ, ਇਹਨਾਂ ਨੇ ਜਿਹੜਾ ਸਿੱਖੀ ਦਾ ਘਾਣ ਕਰਤਾ ਤੇ ਲੋਕ ਜਿਹੜੇ ਆ ਉਹ ਹਤਾਸ਼ ਤੇ ਨਿਰਾਸ਼ ਹੋ ਚੁੱਕੇ ਆ। ਲੇਕਿਨ ਵਾਪਸੀ ਆਣੀ ਪਏਗੀ, ਵਾਪਸੀ ਆਵੇਗੀ, ਪੰਥ ਖੜਾ ਹੋਏਗਾ ਤੇ ਪੰਜਾਬ ਪੰਜਾਬ ਹਿੰਦੁਸਤਾਨ ਦਾ ਸਭ ਤੋਂ ਵੱਡਾ, ਭਾਰਤ ਦਾ ਸਭ ਤੋਂ ਵੱਡਾ ਸੂਬਾ ਬਣੇਗਾ। ਉਦੋਂ ਹੀ ਬਣੇਗਾ ਜਦੋਂ ਇੱਥੇ ਕੋਈ ਪੋਲੀਟੀਕਲ ਪਾਰਟੀ ਤਗੜੀ ਹੋਏਗੀ, ਜਿਹੜੀ ਹਿੰਦੁਸਤਾਨ ਦੀ ਹਕੂਮਤ ਦੀ ਬਾਂਹ ਫੜ ਕੇ ਕਹੇਗੀ ਇਹ ਕਰੋ ਤੇ ਕਰਕੇ ਦਿਓ। ਸਾਡੇ ਲਈ ਯਾਰ ਦਰ ਕਿੰਨੀਆਂ ਚੁਣੌਤੀਆਂ, ਕਿੰਨੇ ਅਸੀਂ ਕਿੱਥੇ ਬੈਠੇ। ਤੁਸੀਂ ਦੇਖੋ ਪੰਜ ਸੌ ਤਰਵੰਜਾ ਕਿਲੋਮੀਟਰ ਦਾ ਬਾਰਡਰ, ਇੱਕ ਤਾਂ ਅਸੀਂ ਉਹਨੂੰ ਫੇਸ ਕਰਦੇ ਹਾਂ, ਰੋਜ਼ ਡਰੋਨ ਆਉਂਦਾ, ਅਸੀਂ ਉਹਨਾਂ ਤਾਕਤਾਂ ਨੂੰ ਝੇਲਦੇ ਹਾਂ, ਉਹਨਾਂ ਦੀਆਂ ਏਜੰਸੀਆਂ ਵੱਲੋਂ ਇੱਥੇ ਨੌਜਵਾਨਾਂ ਨੂੰ ਡੇਰੇ ਪਾਏ ਡੋਰੇ ਪਾਏ ਜਾਂਦੇ ਆ, ਡਰੱਗ ਦੇ ਨਾਲ ਅਸੀਂ ਮੁਕਾਬਲਾ ਕਰਦੇ ਪਏ ਹਾਂ, ਕੈਂਸਰ ਨਾਲ ਅਸੀਂ ਮੁਕਾਬਲਾ ਕਰਦੇ ਪਏ ਹਾਂ, ਪਾਣੀ ਥੱਲੇ ਅਸੀਂ ਚਲਾ ਗਿਆ ਉਹਦੇ ਨਾਲ ਮੁਕਾਬਲਾ ਕਰਦੇ ਪਏ ਹਾਂ। ਅਤੇ ਹੁੰਦਾ ਕੀ ਪਿਆ ਇੱਥੇ? ਕਿਸਾਨੀ ਕਰਜ਼ੇ ਵਿੱਚ ਅਸੀਂ ਡੁੱਬੇ ਪਏ ਹਾਂ ਸਾਰੇ, ਫਸਲਾਂ ਦਾ ਮੁੱਲ ਮਿਲਦਾ ਨਹੀਂ ਪਿਆ। ਆਹ ਝੋਨੇ ਦੀ ਬੇਕਦਰੀ ਦੀਆਂ ਤੁਸੀਂ ਹੁਣ ਗੱਲਾਂ ਸੁਣੀ ਜਾਂਦੇ ਹੋ, ਸੁਣਾਈ ਜਾਂਦੇ ਹੋ, ਠੀਕ ਹੈ ਨਾ? ਅਤੇ ਆਪਾਂ ਕੀ ਕਿੱਥੇ ਖੜ੍ਹੇ ਹਾਂ ਫਿਰ? ਮੈਨੂੰ ਦੱਸੋ ਕਿੱਥੇ ਖੜ੍ਹੇ ਹਾਂ? ਅਤੇ ਇੱਥੇ ਸਿੱਖੀ ਨੂੰ ਕਮਜ਼ੋਰ ਕਰਨ ਲਈ ਅਲੱਗ ਲੱਗੀਆਂ ਹੋਈਆਂ, ਸਿਆਸਤਾਂ ਅਲੱਗ ਲੱਗੀਆਂ ਹੋਈਆਂ। ਪੰਜਾਬ ਨੂੰ ਤਾਂ ਇੱਕ ਜਿਹੜਾ ਨਾ ਇਹਨਾਂ ਨੇ ਉਹ ਜਿਹਨੂੰ ਕਹਿ ਦਈਏ ਨਾ ਵੀ ਇੱਕ ਟੂਲ, ਇੱਕ ਪਲੇ ਜਿਹੜਾ ਉਹਨੂੰ ਇਹਦੇ ਨਾਲ ਉਹ ਕਰਨਾ ਸ਼ੁਰੂ ਕਰਤਾ ਵੀ ਖੇਲੋ ਅਤੇ ਰਾਜ ਕਰੋ। ਅਤੇ ਪੰਜਾਬ ਨਾਲ ਤਾਂ ਖੇਲਿਆ ਜਾ ਰਿਹਾ, ਖੇਡਿਆ ਜਾ ਰਿਹਾ ਜਿਹਨੂੰ ਆਪਾਂ ਪੰਜਾਬੀ 'ਚ ਕਹੀਏ। ਔਰ ਅੰਦਰੋਂ ਕਈ ਵਾਰ ਯਾਰ ਮਨ ਦੀਆਂ ਦੁੱਖ ਵੀ ਹੁੰਦਾ, ਕਿਉਂਕਿ ਅਸੀਂ ਇਹ ਪੰਜਾਬ ਦੇਖਿਆ ਨਹੀਂ ਕਦੀ, ਜੋ ਹੁਣ ਦਾ ਪੰਜਾਬ ਹੈ ਨਾ, ਮੈਂ ਨਹੀਂ ਆਪਣੀ ਹੋਸ਼ੋ ਹਵਾਸ 'ਚ ਦੇਖਿਆ। ਭਾਵੇਂ ਪੰਜਾਬ ਦਾ ਬਾਹਲਾ ਨੁਕਸਾਨ ਕਾਲੇ ਦੌਰ ਤੋਂ ਬਾਅਦ ਹੋਇਆ, ਲੇਕਿਨ ਤੁਸੀਂ ਇਹ ਦੇਖੋ ਬਹੁਤ ਨੁਕਸਾਨ ਹੋਇਆ, ਲੇਕਿਨ ਫਿਰ ਵੀ ਪੰਜਾਬ ਪੈਰਾਂ 'ਤੇ ਖੜ੍ਹਾ ਹੋ ਗਿਆ ਪੰਜਾਬ ਦੇ ਵਿੱਚ, ਕਿਉਂਕਿ ਸਾਨੂੰ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਵੱਲੋਂ ਫਲਸਫਾ ਹੈ ਕਿ ਕਿਰਤ ਕਰਨੀ ਹੈ ਔਰ ਮਿਹਨਤ ਕਰਨੀ ਹੈ ਤੁਸੀਂ, ਔਰ ਮਿਹਨਤੀ ਲੋਕ ਨੇ, ਮਿਹਨਤਕਸ਼ ਲੋਕ ਨੇ, ਖੜ੍ਹਾ ਹੋ ਗਿਆ। ਲੇਕਿਨ ਹੁਣ ਤੁਸੀਂ ਪਿੰਡਾਂ ਦੇ ਪਿੰਡ ਖਾਲੀ ਹੋਣੇ ਸ਼ੁਰੂ ਹੋ ਗਏ ਆ। ਮੈਂ ਅੱਜ ਕੱਲ੍ਹ ਦੇਖ ਰਿਹਾ ਸੀ ਇੱਕ ਸਰਪੰਚੀ ਦੇ ਕਾਗਜ਼ ਵਿੱਚ ਯੂਪੀ ਬਿਹਾਰ ਦਾ ਬੰਦਾ ਸਰਪੰਚ ਬਣਨ ਜਾ ਰਿਹਾ ਅਤੇ ਉੱਥੇ ਪੰਜਾਬੀਆਂ ਦੇ, ਸਿੱਖਾਂ ਦੇ ਸੱਤ ਸੌ ਘਰ ਹੈ, ਉੱਥੇ ਜਿਹੜਾ ਵਾ ਬਾਹਰਲੇ ਸੂਬੇ ਦਾ ਆ ਕੇ ਬੰਦਾ ਉੱਥੇ ਸਰਪੰਚ ਬਣਨ ਜਾ ਰਿਹਾ, ਔਰ ਉਹ ਦੂਜਿਆਂ ਦੇ ਕਾਗਜ਼ ਅਸੈਪਟ ਨਹੀਂ ਕੀਤੇ ਜਾ ਰਹੇ। ਉਹਨਾਂ ਦੇ ਜਿਹੜੀ ਆ ਵੀਡੀਓ ਵੀ ਵਾਇਰਲ ਹੋ ਰਹੀ ਹੈ, ਪਿੰਡ ਦਾ ਮੈਨੂੰ ਨਾਂ ਭੁੱਲ ਗਿਆ। ਇਹ ਕਿੱਡਾ ਵੱਡਾ ਦਰਦ ਹੋਏਗਾ ਯਾਰ, ਇਹ ਛੋਟਾ ਦਰਦ ਹੈ?
ਇਹ ਛੋਟਾ ਦਰਦ ਹੈ? ਜਿਹੜੇ ਪੰਜਾਬ ਦੇ ਲੋਕ ਬਾਹਰ ਵੀ ਚਲੇ ਗਏ ਨੇ, ਮੈਨੂੰ ਤਾਂ ਉਹਨਾਂ ਨੂੰ ਵੀ ਅਪੀਲ ਹੈ ਕਿ ਪੰਜਾਬ ਦਾ ਯਾਰ ਸੋਚੋ ਕੋਈ, ਇਹ ਤੁਹਾਡੇ ਪੁਰਖਾਂ ਦੀ ਮਿੱਟੀ ਹੈ, ਤੁਹਾਡੇ ਦਾਦੀ ਨੇ ਪੜਦਾਦੀ ਨੇ ਪਿੰਡਾਂ ਦੇ ਵਿੱਚ ਖੇਤਾਂ 'ਚ ਲਿਜਾ ਕੇ ਹਲ ਵਾਹੇ ਆ। ਇਹ ਹੁਣ ਤਾਂ ਟਰੈਕਟਰ ਚੱਲ ਪਏ, ਖੇਤੀ ਦੂਜੀ ਆ ਗਈ, ਪਹਿਲਾਂ ਤਾਂ ਹਲ ਹੁੰਦਾ ਸੀ ਤੇ ਆਪਣਾ ਪਸੀਨੇ ਦੀਆਂ ਬੂੰਦਾਂ ਡਿੱਗੀਆਂ ਹੋਈਆਂ, ਉਸ ਮਿੱਟੀ ਨਾਲ ਪਿਆਰ ਕਰੋ, ਇਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਪੰਜਾਬ ਨੂੰ ਕਮਜ਼ੋਰ ਕਰਨ ਵਾਲੀਆਂ ਤਾਕਤਾਂ ਦੇ ਖਿਲਾਫ ਖੜ੍ਹੇ ਹੋ ਜਾਓ, ਸਿੱਖੀ ਨੂੰ ਕਮਜ਼ੋਰ ਕਰਨ ਵਾਲੀਆਂ ਤਾਕਤਾਂ ਦੇ ਖਿਲਾਫ ਖੜ੍ਹੇ ਹੋ ਜਾਓ। ਜਦੋਂ ਪੰਥਕ ਪਾਰਟੀ ਕੋਈ ਮਜ਼ਬੂਤ ਹੋ ਗਈ ਤੇ ਪੰਜਾਬ ਦੇ ਸਾਰੇ ਮੁੱਦੇ ਹੱਲ ਹੋ ਜਾਣੇ।
ਬਿਲਕੁਲ ਤੁਸੀਂ ਸਹੀ ਕਿਹਾ ਡਾਕਟਰ ਸਾਹਿਬ, ਪਰ ਇਸ ਦੇ ਨਾਲ ਨਾਲ ਇੱਕ ਹੋਰ ਗੱਲ ਮੈਂ ਤੁਹਾਨੂੰ ਪੁੱਛਣੀ ਚਾਹੁੰਦਾ, ਇੱਕ ਪੋਲੀਟੀਕਲ ਪੁਆਇੰਟ ਆਫ View ਜਾਣਨਾ ਚਾਹੁੰਦਾ। ਜੇ ਭਾਈ ਅੰਮ੍ਰਿਤਪਾਲ ਸਿੰਘ ਕਦਮ ਪੁੱਟਦੇ ਆ, ਜਿਵੇਂ ਹੁਣ ਪੁੱਟ ਰਹੇ ਆ, ਕੀ ਇਸ ਕਦਮ ਦੇ ਨਾਲ ਸੁਖਬੀਰ ਬਾਦਲ ਦੀ ਲੰਘੀ ਤੇ ਆਉਣ ਵਾਲੀ ਜਿਹੜੀ ਸਿਆਸਤ ਹੋ ਸਕਦੀ ਹੈ, ਉਹਦੇ ਤੇ ਇੱਕ ਵੱਡਾ ਡੈਂਟ ਪਵੇਗਾ, ਉਹ ਨੇਸਤੋਂ ਨਾਬੂਦ ਹੋ ਜਾਊਗੀ?
ਤੁਹਾਨੂੰ ਲੱਗਦਾ ਕਿ ਸੁਖਬੀਰ ਬਾਦਲ ਦੁਬਾਰਾ ਖੜ੍ਹਾ ਹੋ ਜਾਏਗਾ, ਜਿਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਤਨਖਾਹੀਆ ਕਰਾਰ ਦਿੱਤਾ, ਸਜ਼ਾ ਵੀ ਭੁਗਤ ਲੈਣਗੇ? ਕਿ ਸਿੱਖ ਕੌਮ, ਪੰਥ ਦੇ ਲੋਕ ਜਿਹਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ, ਅੰਗ ਪਾੜੇ, ਉਹਨਾਂ ਦੇ ਨਾਲ ਗਲਵੱਕੜੀ ਪਾਉਣ ਵਾਲੇ ਨੂੰ ਪੰਜਾਬ ਦਾ ਹੀਰੋ ਦੁਬਾਰਾ ਬਣਾ ਲੈਣਗੇ? ਤੁਹਾਡਾ ਮਨ ਮੰਨਦਾ? ਬੀਇੰਗ ਏ ਸਿੱਖ ਮਨ ਮੰਨਦਾ? ਇਹ ਪਾਰਟੀ ਕਿਸੇ ਹੋਰ ਲੀਡਰ ਦੇ ਕੋਲ ਜਾਵੇ, ਖੜ੍ਹਾ ਹੋ ਜਾਏਗਾ ਅਕਾਲੀ ਦਲ। ਮੈਂ ਤਾਂ ਇਹ ਅੱਜ ਵੀ ਕਹਿੰਦਾ, ਜੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਗ੍ਹਾ ਤੇ ਕੋਈ ਨਰੋਲ ਪੰਥਕ ਲੀਡਰ, ਧਾਰਮਿਕ ਲੀਡਰ ਇਸ ਦੀ ਕਮਾਨ ਸੰਭਾਲੇਗਾ ਤੇ ਪੰਜਾਬ ਦੀ ਸਰਕਾਰ ਅਗਲੀ ਉਸ ਦੀ ਹੋਏਗੀ। ਪੰਜਾਬ ਦੇ ਲੋਕ ਵੀ ਪਿਆਰ ਕਰਦੇ ਆ। ਯਾਰ ਇਹ ਗੱਲਾਂ ਨਾ ਕਹਿਣੀਆਂ ਬਹੁਤ ਸੌਖੀਆਂ ਹੁੰਦੀਆਂ, ਕਿਉਂਕਿ ਸਿਆਸਤ ਦੇ ਵਿੱਚ ਕੁਰਸੀ ਜਿਹਦੀ ਜਾਂਦੀ ਹੈ ਨਾ, ਦਰਦ ਉਹਨੂੰ ਹੁੰਦਾ। ਲੇਕਿਨ ਮੇਰੀ ਆਪਣੀ ਸੋਚ ਹੈ ਕਿ ਅਕਾਲੀ ਦਲ ਦੇ ਵਿੱਚ ਕਦੀ ਵੀ ਅਸੈਪਟੈਂਸ ਉਹਦੀ ਨਹੀਂ ਹੋਈ ਜਿਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਸਜ਼ਾ ਦਿੱਤੀ ਹੈ, ਭਾਵੇਂ ਉਹ ਸੁਰਜੀਤ ਸਿੰਘ ਬਰਨਾਲਾ ਸੀਗੇ। ਤੁਸੀਂ ਦੇਖੋ, ਜਦੋਂ ਸਜ਼ਾ ਮਿਲੀ ਹੈ ਸੁਰਜੀਤ ਸਿੰਘ ਬਰਨਾਲਾ ਖਤਮ ਹੋਏ ਨੇ। ਬੂਟਾ ਸਿੰਘ ਸੀਗੇ, ਜਦੋਂ ਸਜ਼ਾ ਮਿਲੀ ਹੈ ਉਹ ਖਤਮ ਹੋਏ ਨੇ। ਗਿਆਨੀ ਜੈਲ ਸਿੰਘ ਹੈ, ਜਦੋਂ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ, ਸਜ਼ਾ ਮਿਲੀ ਹੈ, ਖਤਮ ਹੋਏ ਨੇ। ਅਕਾਲ ਤਖਤ ਸਾਹਿਬ ਤੇ ਸਜ਼ਾ ਮਿਲਣ ਤੋਂ ਬਾਅਦ ਬਹੁਤ ਮੈਨੂੰ ਮੈਨੂੰ ਵੈਸੇ ਕੋਈ ਐਗਜ਼ਾਮਪਲ ਨਹੀਂ ਨਜ਼ਰ ਆਉਂਦੀ, ਕਿਉਂਕਿ ਉਹ ਤਾਂ ਯਾਰ ਕਿਸੇ ਇੱਕ ਗੱਲ ਨੂੰ ਸਮਝੋ ਪਹਿਲਾਂ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੰਰਚਨਾ ਕਿਸੇ ਮਾਨਵ ਨੇ ਨਹੀਂ ਕੀਤੀ, ਕਿਸੇ ਮਨੁੱਖ ਨੇ ਨਹੀਂ ਕੀਤੀ, ਉਹ ਸਾਕਸ਼ਾਤ ਪਰਮਾਤਮਾ ਨੇ ਕੀਤੀ ਹੈ। ਤੇ ਜੇ ਪਰਮਾਤਮਾ ਨੇ ਸਜ਼ਾ ਦਿੱਤੀ ਹੈ ਤੇ ਆਪਾਂ ਮਨੁੱਖੀ ਸਜ਼ਾ ਉਹਦੇ ਸਾਹਮਣੇ ਕੀ ਹੈ? ਤੇ ਇਸ ਦਾ ਮਤਲਬ ਜਿਹਨੂੰ ਪਰਮਾਤਮਾ ਨੇ ਸਜ਼ਾ ਲਾਤੀ ਕੋਈ ਵੀ, ਇਹਦਾ ਮਤਲਬ ਉਸ ਤੋਂ ਵੱਡੀ ਸਜ਼ਾ ਹੀ ਕੋਈ ਨਹੀਂ। ਤੁਸੀਂ ਸਮਝਦੇ ਹੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੋ ਉੱਥੇ ਸਜ਼ਾ ਸੁਣਾਉਂਦੇ ਨੇ ਉਹ ਆਪ ਬੋਲਦੇ ਨੇ? ਨਹੀਂ, ਉਹ ਵਾਹਿਗੁਰੂ ਬੋਲਦਾ, ਉਹ ਪਰਮਾਤਮਾ ਬੋਲਦਾ, ਕਿਉਂਕਿ ਉਹ ਤਖਤ ਗੁਰੂ ਮਹਾਰਾਜ ਨੇ ਆਪਣੇ ਹੱਥਾਂ ਨਾਲ ਬਣਾਇਆ, ਆਪਣੇ ਹੱਥਾਂ ਨਾਲ ਉਹਦੀ ਇੱਕ ਇੱਕ ਇੱਟ ਲਗਾਈ ਹੈ, ਉਹਦੀ ਸੰਰਚਨਾ ਕੀਤੀ ਹੈ, ਤੇ ਉੱਥੋਂ ਜੋ ਵੀ ਵਾਕ ਨਿਕਲੇਗਾ, ਜੋ ਵੀ ਉੱਥੋਂ ਆਦੇਸ਼ ਨਿਕਲੇਗਾ, ਜੋ ਹੁਕਮ ਨਿਕਲੇਗਾ, ਉਹ ਹੁਕਮ ਮਨੁੱਖੀ ਜਿਹੜਾ ਵਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਨਹੀਂ ਹੋਏਗਾ, ਉਹ ਸ੍ਰੀ ਗੁਰੂ ਮਹਾਰਾਜ ਦਾ ਹੋਏਗਾ, ਜਿਨ੍ਹਾਂ ਨੇ ਉਹਦੀ ਸੰਰਚਨਾ ਕੀਤੀ ਹੈ ਤੇ ਜਿਨ੍ਹਾਂ ਨੇ ਉਹਨੂੰ ਸਜ਼ਾ ਦੇਤੀ। ਵਾਹਿਗੁਰੂ ਨੇ, ਪਰਮਾਤਮਾ ਨੇ ਸਜ਼ਾ ਦੇਤੀ। ਮੈਂ ਕਿੱਦਾਂ ਸਮਝ ਸਕਦਾ ਉਹ ਕਾਮਯਾਬ ਹੋ ਸਕਦਾ? ਨਹੀਂ ਹੋ ਸਕਦਾ।
ਅੱਛਾ ਡਾਕਟਰ ਸਾਹਿਬ, ਸਜ਼ਾਵਾਂ ਦੀ ਗੱਲ ਚੱਲੀ ਹੈ, ਆਪਾਂ ਇੱਕ ਦੂਸਰਾ ਟੌਪਿਕ ਵੀ ਨਾਲ ਛੇੜ ਲੈਂਦੇ ਹਾਂ, ਬੀਬੀ ਜਗੀਰ ਕੌਰ ਦੀ ਗੱਲ ਕਰਦੇ ਹਾਂ। ਤੁਸੀਂ ਅਤੀਤ ਵਿੱਚ ਬਿਹਤਰ ਝਾਤ ਮਾਰ ਸਕਦੇ ਹੋ, ਤੁਸੀਂ ਪੱਤਰਕਾਰਿਤਾ ਵਿੱਚ ਰਹੇ ਹੋ। ਬੀਬੀ ਜਗੀਰ ਕੌਰ ਉੱਤੇ ਦੋ ਇਲਜ਼ਾਮ ਲੱਗੇ ਨੇ ਖਾਸ ਕਰਕੇ, ਔਰ ਉਹਨਾਂ ਇਲਜ਼ਾਮਾਂ ਨੂੰ ਲੈ ਕੇ ਨੋਟਿਸ ਭੇਜਿਆ ਗਿਆ ਸੀ, ਲੰਘੇ ਦਿਨੀਂ ਉਹ ਪੇਸ਼ ਹੋਏ ਨੇ, ਜਿਹਦੇ ਵਿੱਚ ਇੱਕ ਰੋਮ ਭੰਗ ਕਰਨ ਦਾ ਮਾਮਲਾ ਸੀਗਾ, ਦੂਜਾ ਉਹਨਾਂ ਦੀ ਜਿਹੜੀ ਧੀ ਦੀ ਮੌਤ ਸੀਗੀ ਉਹਦਾ ਮਾਮਲਾ ਸੀਗਾ, ਉਹਦੇ ਬਾਰੇ ਸਪਸ਼ਟੀਕਰਨ ਮੰਗਿਆ ਸੀਗਾ। ਸਭ ਤੋਂ ਪਹਿਲਾਂ ਤਾਂ ਇਹਨਾਂ ਦੋ ਮਸਲਿਆਂ ਬਾਰੇ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਤੁਹਾਡੇ ਵਿਚਾਰ ਕੀ ਨੇ?
ਦੇਖੋ, ਪਹਿਲੀ ਗੱਲ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ। ਪਹਿਲੀ ਗੱਲ ਇਹ ਮੈਨੂੰ ਲੱਗਦਾ ਹੈ ਕਿ ਜਿਹੜਾ ਬੀਬੀ ਜਗੀਰ ਕੌਰ ਨੂੰ ਪੱਤਰ ਲਿਖਿਆ, ਚਿੱਠੀ ਲਿਖੀ ਹੈ, ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਨਹੀਂ ਲਿਖੀ, ਉਹਨਾਂ ਦੇ ਪੀਏ ਵੱਲੋਂ ਲਿਖੀ।
ਬਿਲਕੁਲ, ਉਹ ਤਾਂ ਪੀਏ।
ਔਰ ਮੇਰੇ ਮੈਨੂੰ ਲੱਗਦਾ ਕਿ ਜਿੰਨੀ ਦੇਰ 'ਚ ਮੈਂ ਹੋਸ਼ ਸੰਭਾਲਿਆ, ਹੋ ਸਕਦਾ ਪਹਿਲਾਂ ਕੁਛ ਨਹੀਂ ਕਹਿ ਸਕਦਾ, ਮੈਂ ਨਾ ਕਦੀ ਸੁਣਿਆ ਤੇ ਨਾ ਕਦੀ ਦੇਖਿਆ ਕਿ ਕੋਈ ਜਥੇਦਾਰ ਸਾਹਿਬ ਦਾ ਪੀਏ ਲਿਖ ਕੇ ਸਪਸ਼ਟੀਕਰਨ ਮੰਗੇ। ਮੈਂ ਅੱਜ ਤੱਕ ਵੈਸੇ ਦੇਖਿਆ ਨਹੀਂ। ਚਲੋ ਖੈਰ, ਉਹਨਾਂ ਦੇ ਪੀਏ ਵੱਲੋਂ ਆਇਆ ਤੇ ਬੀਬੀ ਜਗੀਰ ਕੌਰ ਦਾ ਜਵਾਬ ਦੇਣਾ ਵੀ ਬਣਦਾ, ਲੇਕਿਨ ਉਹਨਾਂ ਨੇ ਜਵਾਬ ਬਹੁਤ ਠੋਕਵਾਂ ਦਿੱਤਾ, ਕਿਉਂਕਿ ਜਦੋਂ ਹਾਈ ਕੋਰਟ ਨੇ ਬਰੀ ਕਰ ਦਿੱਤਾ ਫਿਰ ਤਾਂ ਉਹ ਕੰਮ ਹੀ ਖਤਮ ਹੋ ਜਾਂਦਾ, ਫਿਰ ਤਾਂ ਕੰਮ ਖਤਮ ਹੋ ਗਿਆ। ਹਾਈ ਕੋਰਟ ਤੋਂ ਬਰੀ ਹੋ ਗਏ, ਬਰੀ ਹੋਣ ਤੋਂ ਬਾਅਦ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹੇ ਆ, ਫਿਰ ਉਦੋਂ ਸਵਾਲ ਚੱਕਿਆ ਜਾਣਾ ਚਾਹੀਦਾ ਸੀਗਾ ਤੇ ਉਦੋਂ ਸਵਾਲ ਚੱਕਿਆ ਜਾਣਾ ਚਾਹੀਦਾ। ਬੀਬੀ ਜਗੀਰ ਕੌਰ ਤਾਂ ਮੇਰਾ ਖਿਆਲ ਚਾਰ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਆ, ਤੇ ਚਾਰ ਵਾਰਾਂ 'ਚ ਉਹਨਾਂ ਨੂੰ ਉਹਨਾਂ ਦੇ ਰੋਮ 'ਤੇ ਵੀ ਸਵਾਲ ਚੁੱਕਣੇ ਚਾਹੀਦੇ ਸੀਗੇ ਕਿ ਇਹ ਬੇਅਦਬੀ ਕਰਦੇ ਨੇ ਜੀ, ਲੇਕਿਨ ਕਿਸੇ ਨੇ ਵੀ ਨਹੀਂ ਮੇਰੇ ਖਿਆਲ ਸਵਾਲ ਚੁੱਕਿਆ। ਸੋ ਇਹ ਦਿਖਦਾ ਪਿਆ ਪੰਜਾਬ ਦੇ ਲੋਕਾਂ ਨੂੰ ਬਈ ਇਹ ਦਿਖਦਾ ਪਿਆ ਸਾਫ਼ ਤੌਰ 'ਤੇ ਬਈ ਇਹ ਸਿਆਸੀ ਤੌਰ ਦੇ ਉੱਤੇ ਜਿਹੜਾ ਇਹ ਖੇਡ ਖੇਡੀ ਗਈ ਹੈ, ਕਿਉਂਕਿ ਕਿਉਂਕਿ ਇਹਦਾ ਕਾਰਨ ਹੈ ਕਿ ਬੀਬੀ ਜਗੀਰ ਕੌਰ ਜਿਹੜਾ ਅਕਾਲੀ ਦਲ ਦਾ ਬਾਗੀ ਧੜਾ, ਜਿਹੜਾ ਪੰਥਕ ਸੁਧਾਰ ਲਹਿਰ ਚਲਾ ਰਹੇ ਨੇ, ਉਸ ਧੜੇ ਦੀ ਸਭ ਤੋਂ ਮਜ਼ਬੂਤ ਇਸ ਬੀਬੀ ਹੈ, ਜਿਹਦੇ ਜਿਹਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੇ ਵਿੱਚ ਵੀ ਬੜਾ ਹੋਲਡ ਹੈ ਔਰ ਜਿਹਦਾ ਪੰਥਕ ਕਾਫੀ ਜਿਹੜਾ ਦਾਇਰਾ ਮਜ਼ਬੂਤ ਹੈ। ਸੰਤ ਪ੍ਰੇਮ ਸਿੰਘ ਮੁਰਾੜੇ ਵਾਲੇ, ਮੱਖਣ ਸ਼ਾਹ ਲੁਬਾਣਾ, ਇਹ ਉਹਨਾਂ ਦੇ ਅੱਗੋਂ ਜਿਹੜੀ ਹੈ ਪੀੜ੍ਹੀ ਦੇ ਵਿੱਚੋਂ ਉਹਨਾਂ ਦੇ ਜਿਹੜਾ ਆਪਾਂ ਕਹੀਏ ਕਿ ਸ਼ਰਧਾਲੂ ਨੇ, ਔਰ ਬੜੀ ਕੌਮ ਇਹਨਾਂ ਨਾਲ ਜੁੜੀ ਹੋਈ ਹੈ, ਇੱਦਾਂ ਦੀ ਗੱਲ ਨਹੀਂ। ਲੇਕਿਨ ਗੱਲ ਇਹ ਹੈ ਕਿ ਇਹਦਾ ਹੁਣ ਆਣਾ, ਟਾਈਮਿੰਗ ਜਿਹੜੀ ਹੈ ਨਾ, ਉਹ ਗਲਤ ਹੈ ਕਿ ਉਧਰਲੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਤੇ ਇਧਰੋਂ ਪੀਏ ਚਿੱਠੀ ਲਿਖੇ। ਮੈਂ ਤਾਂ ਕਹਿੰਦਾ ਯਾਰ, ਸ਼੍ਰੀ ਅਕਾਲ ਤਖਤ ਜਿਹੜਾ ਉਹ ਵਾਹਿਗੁਰੂ ਦੀ ਸੰਰਚਨਾ, ਉਹ ਤਾਂ ਸਰਮੱਤ ਬਖਸ਼ੇ ਸਿਆਸਤ ਕਰਨ ਵਾਲਿਆਂ ਨੂੰ। ਮੇਰੀ ਤਾਂ ਇਹੀ ਅਰਦਾਸ ਹੈ। ਮੈਂ ਤਾਂ ਕਈ ਵਾਰ ਸੋਚਦਾ ਯਾਰ, ਬਹੁਤ ਹੋ ਗਿਆ, ਇਹ ਸਾਰੇ ਮਿਲ ਜੁਲ ਕੇ ਜਿਹੜੇ ਹੈ ਨਾ ਇਹਨੂੰ ਖਤਮ ਕਰ ਦੇਣਾ ਚਾਹੀਦਾ ਮਾਮਲੇ ਨੂੰ, ਕਿਉਂਕਿ ਸਿਆਸੀਕਰਨ ਨਹੀਂ ਹੋਣਾ ਚਾਹੀਦਾ।
ਡਾਕਟਰ ਸਾਹਿਬ, ਇੱਕ ਨਾ ਇੱਕ ਨਾ ਟਰਮ ਹੁੰਦੀ ਹੈ ਸਿਆਸੀ ਬਦਲਾਖੋਰੀ, ਕਿਤੇ ਪੰਥ ਦੇ ਨਾਂ ਦੇ ਉੱਤੇ ਸਿਆਸੀ ਬਦਲਾਖੋਰੀ ਤਾਂ ਨਹੀਂ ਲਈ ਜਾ ਰਹੀ?
ਦੇਖੋ, ਮੈਂ ਤੁਹਾਨੂੰ ਕੀ ਕਹਿਣਾ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਲਾਉਣ ਦੀ ਕੋਸ਼ਿਸ਼ ਜਿਹੜੀ ਹੈ ਨਾ, ਉਹ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਹੈ, ਬਹੁਤ ਲੰਬੇ ਸਮੇਂ ਤੋਂ ਚੱਲ ਰਹੀ ਹੈ। ਮੈਂ ਕੋਈ ਜ਼ਿਆਦਾ ਗੱਲ ਕਰਨਾ ਨਹੀਂ ਚਾਹੁੰਦਾ ਕਿਉਂਕਿ ਮੈਂ ਬਹੁਤ ਨਿਮਾਣਾ, ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਔਰ ਜਿਹੜੀ ਤਾਕਤ ਹੈ ਉਹ ਬਹੁਤ ਵੱਡੀ ਤਾਕਤ ਹੈ, ਬਹੁਤ ਵੱਡੀ ਤਾਕਤ ਹੈ, ਉਹਦੀ ਮਰਿਆਦਾ ਬਹੁਤ ਉੱਪਰ ਹੈ। ਲੇਕਿਨ ਉੱਥੇ ਸਿਆਸੀਕਰਨ ਦੇ ਤੌਰ 'ਤੇ ਜਿਹਨੇ ਚਿੱਠੀ ਵੀ ਲਿਖੀ ਹੈ, ਉਹਨੂੰ ਵੀ ਚਾਹੀਦਾ ਕਿ ਇਹਦਾ ਇਸਤੇਮਾਲ ਸਿਆਸਤ ਵਾਸਤੇ ਨਾ ਕੀਤਾ ਜਾਵੇ। ਇੱਕ ਜਿਹੜੀ ਹੈ ਬੀਬੀ ਜਗੀਰ ਕੌਰ ਅਕਾਲੀ ਦਲ ਦੀ ਲੀਡਰ ਵੀ ਰਹਿ ਚੁੱਕੀ ਹੈ, ਮੰਤਰੀ ਵੀ ਰਹਿ ਚੁੱਕੀ ਹੈ, ਔਰ ਉਹ ਲਗਾਤਾਰ ਚਾਰ ਵਾਰ ਉੱਥੇ ਐਸ ਜੀ ਪੀ ਸੀ ਦੀ ਪ੍ਰਧਾਨ ਰਹਿ ਚੁੱਕੀ ਹੈ। ਉਹ ਸਵਾਲ ਉਦੋਂ ਤਾਂ ਕੋਈ ਚੱਕਿਆ ਨਹੀਂ, ਸਵਾਲ ਹੁਣ ਆ ਕੇ ਚੱਕੇ ਜਾਣੇ। ਤੇ ਇੱਥੋਂ ਪਤਾ ਲੱਗਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲ ਜਿਹੜੇ ਆ, ਜਿੱਥੇ ਪੰਥਕ ਮਸਲੇ ਹੋਣੇ ਚਾਹੀਦੇ, ਵੱਡੇ ਮਸਲੇ ਹੋਣੇ ਚਾਹੀਦੇ ਆ, ਪੰਥ ਦੇ ਮਸਲੇ ਵਿਚਾਰੇ ਜਾਣੇ ਚਾਹੀਦੇ। ਜਿਹੜੀਆਂ ਮੈਂ ਗੱਲਾਂ ਤੁਹਾਡੇ ਨਾਲ ਪਹਿਲਾਂ ਕਰਕੇ ਹਟਿਆ ਕਿ ਪੰਥ ਕਿੰਨੀਆਂ ਔਕੜਾਂ ਦਾ ਸਾਹਮਣਾ ਕਰ ਰਿਹਾ, ਪੰਥ ਗੱਦਾਰੀਆਂ ਦਾ ਸਾਹਮਣਾ ਕਰ ਰਿਹਾ, ਉੱਥੇ ਉਹ ਮਸਲੇ ਵਿਚਾਰੇ ਜਾਣੇ ਚਾਹੀਦੇ। ਉੱਥੇ ਇਹ ਨਿੱਜੀ ਮਸਲੇ ਜਿਨ੍ਹਾਂ ਦੇ ਵਿੱਚੋਂ ਕੁਛ ਹੈ ਵੀ ਨਹੀਂ, ਸਿਆਸਤ ਦੇ ਤੌਰ 'ਤੇ ਜਿਹੜੇ ਨਿੱਜੀ ਮਸਲੇ ਆ ਉਹ ਖੜ੍ਹੇ ਕੀਤੇ ਜਾਂਦੇ ਆ। ਕਿਉਂਕਿ ਬੀਬੀ ਜਗੀਰ ਕੌਰ, ਜੋ ਮੈਂ ਕੱਲ੍ਹ ਪਰਸੋਂ ਦੇਖ ਰਿਹਾ ਸੀ ਕਿ ਉਹਨਾਂ ਦਾ ਗ੍ਰਾਫ ਜਿਹੜਾ ਉਹ ਬੜਾ ਟੱਕਰ ਵਾਲਾ ਗ੍ਰਾਫ ਚੱਲ ਰਿਹਾ। ਜੇ ਤਾਂ ਖੈਰ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਪਾਰਟੀ ਨੇ ਅਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣ ਲੜੀ, ਫਿਰ ਤਾਂ ਚਲੋ ਹਨੇਰੀ ਹੀ ਨਿਕਲੇਗੀ। ਮੈਂ ਤੁਹਾਨੂੰ ਦੱਸ ਕੇ ਚੱਲਾਂ, ਫਿਰ ਤਾਂ ਹਨੇਰੀ ਨਿਕਲੇਗੀ। ਲੇਕਿਨ ਫਿਰ ਵੀ ਪੰਥਕ ਸੁਧਾਰ ਲਹਿਰ ਦੇ ਲੀਡਰ ਅਗਰ ਇਲੈਕਸ਼ਨ ਚੋਣ ਲੜਨਾ ਚਾਹੁੰਦੇ ਆ, ਉਹਨਾਂ ਨੂੰ ਇੱਦਾਂ ਨਹੀਂ ਰੋਕਿਆ ਜਾਣਾ ਚਾਹੀਦਾ ਕਿ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਪੱਤਰ ਲਿਖ ਕੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਇਹ ਕੰਮ ਲਈ ਇਸਤੇਮਾਲ ਕਰੀਏ। ਇਹ ਸ਼ੋਭਾ ਨਹੀਂ ਦਿੰਦਾ, ਇਹ ਸ਼ੋਭਾ ਨਹੀਂ ਦਿੰਦਾ, ਇਹ ਸਾਨੂੰ ਸ਼ੋਭਾ ਨਹੀਂ ਦਿੰਦਾ।
ਅੱਛਾ, ਐ ਵੀ ਹੋ ਸਕਦਾ ਕਿ ਐਸਜੀਪੀਸੀ
ਆਪਣੇ ਅੰਦਰੋਂ ਵੀ ਜਿਹੜੀ ਆ ਉਹ ਨਹੀਂ ਹੁੰਦੀ। ਹਾਂ, ਬੀਬੀ ਜਗੀਰ ਕੌਰ ਦੀਆਂ ਗਲਤੀਆਂ ਪੰਥਕ ਮਸਲਿਆਂ 'ਚ ਹੈਗੀਆਂ, ਵੀਹ ਜਗ੍ਹਾ ਆ ਕੇ ਉਹਦੀਆਂ ਸ਼ਿਕਾਇਤਾਂ ਕਰੋ, ਸ਼੍ਰੀ ਅਕਾਲ ਤਖਤ ਸਾਹਿਬ 'ਤੇ ਕਰੋ, ਲੇਕਿਨ ਉਸ ਟਾਈਮਿੰਗ ਕਿੰਨੀ ਗਲਤ ਹੈ। ਇਹਦੇ ਨਾਲ ਜਿਹੜਾ ਮੈਂ ਨਹੀਂ ਇਕੱਲਾ, ਜਿਹੜਾ ਵਿਖਵ ਦੇ ਵਿੱਚ ਸਾਰਾ ਸਿੱਖ ਕਮਿਊਨਿਟੀ ਹੈ, ਉਹਨਾਂ 'ਚ ਵੀ ਇਸ ਚੀਜ਼ 'ਤੇ ਰੋਸ਼ ਹੈ।
ਅੱਛਾ, ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਐਸਜੀਪੀਸੀ ਇਲੈਕਸ਼ਨਸ ਦਾ ਵੀ ਜ਼ਿਕਰ ਹੋਇਆ, ਕਿ ਇਹ ਐ ਕਿਹਾ ਜਾ ਸਕਦਾ ਕਿ ਐਸਜੀਪੀਸੀ ਇਲੈਕਸ਼ਨਸ ਦੇ ਵਿੱਚ ਬੀਬੀ ਨਾ ਲੜਨ ਜਾਂ ਜੇ ਲੜਦੇ ਆ ਤਾਂ ਉਹਨਾਂ ਤੋਂ ਘਬਰਾਏ ਹੋਏ ਨੇ ਬਾਕੀ ਲੀਡਰ, ਐ ਕੁਝ ਹੈਗੀ ਗੱਲਬਾਤ?
ਬਿਲਕੁਲ ਹੈਗੀ ਹੈ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਟੱਕਰ ਜਿਹੜੀ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਬੀਬੀ ਜਗੀਰ ਕੌਰ ਹੀ ਦੇ ਸਕਦੀ ਹੈ। ਲੇਕਿਨ ਮੈਂ ਫਿਰ ਤੁਹਾਨੂੰ ਕਹਿ ਕੇ ਚੱਲਾਂ, ਇਹ ਅੱਜ ਦਾ ਦਿਨ ਟਾਈਮ ਨੋਟ ਕਰ ਲਿਓ, ਜੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਪਾਰਟੀ ਐਸਜੀਪੀਸੀ ਦੀਆਂ ਚੋਣਾਂ ਲੜੇਗੀ ਤੇ ਇੱਕ ਤਰਫਾ ਜਿੱਤ ਹੋਏਗੀ।
ਠੀਕ, ਬਿਲਕੁਲ।
ਇਹ ਫਿਲਹਾਲ ਸਿਚੁਏਸ਼ਨ ਹੈ ਇਹਨਾਂ ਦੋ ਮੁੱਦਿਆਂ ਦੇ ਉੱਤੇ। ਆਉਣ ਵਾਲਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi.